ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel ਤੇ ਜੀ। ਅੱਜ ਦੀ ਜੋ ਆਪਾਂ ਵੀਡੀਓ ਲੈ ਕੇ ਜੇ ਦੋ ਵੈੜਾਂ ਦੀ ਲੈ ਕੇ ਜੇ, ਬਹੁਤ ਹੀ ਚੰਗੀਆਂ ਵੈੜਾਂ ਜੇ। ਪੂਰੀ ਜਾਣਕਾਰੀ ਇਹਨਾਂ ਵੈੜਾਂ ਬਾਰੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ ਇਸ ਵੀਡੀਓ ਰਾਹੀਂ। ਬਣੇ ਰਹੋ ਵੀਡੀਓ ਦੇ ਪੂਰੇ ਐਂਡ ਤੱਕ ਜੀ। ਰੇਟ ਵੀ ਦੱਸਾਂਗੇ, ਰੇਟ ਵੀ ਇਹਨਾਂ ਵੈੜਾਂ ਦੇ ਬਿਲਕੁਲ ਜਾਇਜ਼ ਹੋਣਗੇ ਜੀ। ਪਹਿਲੇ ਨੰਬਰ ਤੇ ਜੋ ਤੁਸੀਂ ਵੈੜ ਦੇਖ ਰਹੇ ਜੇ, ਇਹ ਬਿਲਕੁਲ ਤਾਜ਼ੀ ਸੂਈ ਵੈੜ ਜੇ। ਡਬਲ ਫਾਇਦਾ ਵੀਰ ਜੀ, ਪਿੱਛੇ ਬੱਚਾ ਜੋ ਇਸ ਦੇ ਉਹ ਵੱਛੀ ਜੇ। ਕਾਫੀ ਵੀਰ ਭੈਣ ਭਰਾਵਾਂ ਦੀ ਡਿਮਾਂਡ ਸੀ ਕਿ ਵੱਛੀ ਵਾਲੀ ਵੈੜ ਲੈਣੀ ਆ, ਤੇ ਵੈੜ ਵੀ ਬਹੁਤ ਚੰਗੀ ਜੇ ਤੇ ਵੱਛੀ ਵੀ ਬਹੁਤ ਜ਼ਿਆਦਾ ਚੰਗੀ ਜੇ, ਤੇ ਹੈ ਵੀ ਘਰ ਰੱਖਣ ਵਾਸਤੇ ਵੈੜ ਬਹੁਤ ਜ਼ਿਆਦਾ ਵਧੀਆ ਜੇ। ਲਓ, ਪਹਿਲਾਂ ਤੁਸੀਂ ਬੱਚਾ ਦੇਖ ਸਕਦੇ ਜੇ, ਵੱਛੀ ਜੇ ਪਿੱਛੇ, ਬਿਲਕੁਲ ਗਿੱਲਾ ਨਾੜੂ ਜਿਸੇ ਤਰ੍ਹਾਂ ਨਾਲ, ਤੇ ਬਿਲਕੁਲ ਤਾਜ਼ੀ ਸੂਈ ਜੇ ਵੈੜ ਇਹ। ਲਓ ਜੀ, ਵੈੜ ਦੂਸਰਾ ਸੂਆ ਵੈੜ ਸੂਈ ਜੇ। ਫੇਸ ਕੁਆਲਿਟੀ ਚੈੱਕ ਕਰ ਸਕਦੇ ਨੇੜੇ ਤੋਂ, ਤੇ ਠੰਡੀ ਬਹੁਤ ਜ਼ਿਆਦੀ ਵੈੜ ਜੇ। ਲਓ, ਤੁਹਾਨੂੰ ਥਣ ਵੀ ਚੈੱਕ ਕਰਾਈਏ ਨੇੜੇ ਤੋਂ ਤੇ ਸੀਲੀਆਂ ਚੈੱਕ ਕਰਾਈਏ ਵੈੜ ਦੀਆਂ। ਕੋਈ ਰੱਸੀ ਨਹੀਂ ਪਾਉਣੀ, ਬਿਲਕੁਲ ਉਸੇ ਤਰ੍ਹਾਂ ਵੈੜ ਹੀ ਮਿਲਦੀ ਜੇ। ਬਹੁਤ ਹੀ ਜ਼ਿਆਦੀ ਵਧੀਆ ਥਣ ਭਾਂਡੀ ਦੇ, ਚਾਰੇ ਥਣ ਪੂਰੇ ਮੋਟੇ ਤੇ ਪੂਰੇ ਲੰਬੇ ਲੱਗੇ ਤੇ ਪੂਰੇ ਵਿੱਥੀ ਦੇ ਗੈਪ ਤੇ ਦੇ ਸਕਦੇ ਜੀ, ਤੇ ਬਿਲਕੁਲ ਪੋਲੀ ਚਵਾਈ ਦੀ ਜੇ। ਲਓ, ਜਿਸ ਤਰ੍ਹਾਂ ਮਰਜ਼ੀ ਥੱਲੇ ਬੈਠੇ ਰਹੋ ਜੀ। ਤੇ ਬਿਲਕੁਲ ਤਾਜ਼ੀ ਸੂਈ ਜੇ। ਚੱਡਾ ਚੈੱਕ ਕਰ ਸਕਦੇ ਪਿੱਛੇ ਤੋਂ ਜੀ। ਬਹੁਤ ਵਧੀਆ ਵੈੜ ਨੇ ਚੱਡੇ ਤਿਆਰੀ ਕੀਤੀ ਜੇ ਤੇ ਫੇਰ ਇਹ ਵੈੜ ਸੂਈ ਜੇ। ਥਣ ਦੂਸਰੀ ਸਾਈਡ ਤੋਂ ਚੈੱਕ ਕਰ ਸਕਦੇ ਜੇ। ਲਓ, ਪੂਰੀ ਸੰਭੀ ਪਲੀ ਤੇ ਰਾਜੀ ਵੈੜ ਜੇ। ਉੱਪਰੋਂ ਚੈੱਕ ਕਰ ਸਕਦੇ ਜੀ। ਲਓ, ਦੇਖ ਸਕਦੇ ਜੀ, ਬਹੁਤ ਜ਼ਿਆਦਾ ਸਪੈਸ਼ਲ ਵੈੜ ਜੇ, ਹਰ ਇੱਕ ਪੱਖੋਂ ਬਹੁਤ ਜ਼ਿਆਦਾ ਵਧੀਆ ਵੈੜ ਜੇ। ਦੂਸਰਾ ਸੂਆ ਵੈੜ ਸੂਈ ਜੇ। ਲਓ, ਤੇ ਬਿਲਕੁਲ ਤਾਜ਼ੀ ਸੂਈ ਜੇ। ਬਾਕੀ ਦੁੱਧ ਦਾ ਵੀਰ ਜੀ ਤੁਸੀਂ ਆਈਡੀਆ ਖੁਦ ਹੀ ਲਾ ਲਿਓ। ਆਪਾਂ ਜਿਨ੍ਹਾਂ ਵੀਰਾਂ ਕੋਲ ਇਹ ਵੈੜ ਲਈ ਆ, ਉਹਨਾਂ ਪਹਿਲੇ ਸੂਏ ਦਾ ਦੁੱਧ ਦਾ ਰਿਕਾਰਡ ਜਿਹੜਾ ਉਹ 11-12 ਲੀਟਰ ਦਾ ਦੱਸਿਆ ਜੀ। ਐਤਕੀਂ ਤੁਸੀਂ ਆਪਣੇ ਹਿਸਾਬ ਨਾਲ ਇਹਦਾ ਹਿਸਾਬ ਲਾ ਕੇ ਤੁਸੀਂ ਲੈ ਸਕਦੇ ਜੀ ਆਪਣੇ ਕੋਲੋਂ। ਬਾਕੀ ਵੀ ਦੁੱਧ ਤੁਹਾਡਾ ਅੱਗੇ ਸੇਵਾ ਦਾ ਹੋਏਗਾ ਜੀ, ਤੇ ਠੰਡੀ ਸੀਲ ਦੀ ਤੇ ਥਣਾਂ ਦੀ ਆਪਣੀ ਪੂਰੀ ਗਰੰਟੀ ਹੋਏਗੀ ਜੀ। ਬੱਚਾ ਤੁਹਾਨੂੰ ਫੇਰ ਤੋਂ ਚੈੱਕ ਕਰਾ ਜੀ, ਵੱਛੀ ਬਹੁਤ ਜ਼ਿਆਦਾ ਕੁਆਲਿਟੀ ਦੀ ਜੀ ਪਿੱਛੇ, ਦੇਖ ਸਕਦੇ ਜੀ। ਤੇ ਬਿਲਕੁਲ ਤਾਜ਼ੀ ਸੂਈ ਜੇ ਵੈੜ ਇਹ, ਦੂਸਰਾ ਸੂਆ ਵੈੜ ਸੂਈ ਜੇ। ਮੁੱਲ ਵੀ ਜੀ ਦੋਨਾਂ ਵੈੜਾਂ ਦਾ ਆਪਾਂ ਤੁਹਾਨੂੰ ਇਕੱਠਾ ਹੀ ਦੱਸ ਦਿੰਦੇ ਹਾਂ। ਅੱਜ ਤੁਹਾਨੂੰ ਦੂਸਰੇ ਨੰਬਰ ਤੇ ਜੋ ਵੈੜ ਵਿਖਾਉਣ ਲੱਗੇ ਜੀ, ਇਹ ਵੈੜ ਗੱਭਣ ਜੇ। ਇੱਕ ਨੰਬਰ ਵਾਲੀ ਸੂਈ ਜੇ ਤੇ ਦੋ ਨੰਬਰ ਵਾਲੀ ਜਿਹੜੀ ਵੈੜ ਹੈ ਇਹ ਗੱਭਣ ਵੈੜ ਜੇ। ਦੂਸਰਾ ਸੂਆ ਇਸ ਵੈੜ ਨੇ ਸੂਣਾ ਜੇ। ਲਓ, ਫੇਸ ਕੁਆਲਿਟੀ ਪਹਿਲਾਂ ਚੈੱਕ ਕਰ ਸਕਦੇ, ਬਹੁਤ ਹੀ ਫੇਸ ਕੁਆਲਿਟੀ ਜੇ ਤੇ ਬਹੁਤ ਵਧੀਆ ਥਣ ਭਾਂਡੇ ਦੀ ਜੇ। ਜਿਸ ਤਰ੍ਹਾਂ ਮਰਜ਼ੀ ਥਣਾਂ ਨੂੰ ਹੱਥ ਲਾਈ, ਥਣ ਵੀ ਚਾਰੇ ਪੂਰੇ ਮੋਟੇ ਤੇ ਪੂਰੇ ਲੰਬੇ ਲੱਗੇ, ਪੂਰੇ ਵਿੱਥੀ ਦੇ ਗੈਪ ਤੇ ਦੇ ਸਕਦੇ ਜੀ। ਤੇ ਬਿਲਕੁਲ ਸ਼ਾਂਤ ਸੁਭਾਅ ਦੀ ਜੇ। ਘਰ ਰੱਖਣ ਵਾਸਤੇ ਵੈੜ ਇਹ ਵੀ ਬਹੁਤ ਜ਼ਿਆਦਾ ਵਧੀਆ ਜੀ। ਲਓ ਜੀ, ਤੁਹਾਨੂੰ ਚੱਡਾ ਫਿਰ ਤੋਂ ਚੈੱਕ ਕਰਾ ਦੀ ਪਿੱਛੇ ਤੋਂ ਜੀ।
ਇਸ ਦੇ ਜੋ ਸੂਣ ਦੇ ਵਿੱਚ ਸਮਾਂ ਜੇ ਉਹ 5 ਤੋਂ 6 ਦਿਨ ਬਾਕੀ ਰਹਿੰਦਾ ਜੇ। ਚੱਡੇ ਦੇ ਵਿੱਚ ਵਾਲਟੇਲਾਂ ਬਹੁਤ ਜ਼ਿਆਦੀਆਂ ਜੇ, ਪੂਰੀਆਂ ਵਾਲਟੇਲਾਂ ਕੱਢ ਕੇ ਪੂਰਾ ਦੁੱਧ ਨਾਲ ਚੱਡਾ ਭਰ ਕੇ ਇਸ ਵੈੜ ਨੇ ਫੇਰ ਸੂਣਾ ਜੇ। ਵੈੜ ਬਹੁਤ ਜ਼ਿਆਦਾ ਵਧੀਆ ਜੇ। ਲਓ, ਬਾਕੀ ਵੀਰ ਜੀ ਤੁਹਾਨੂੰ ਪਤਾ ਗਰਮੀ ਇਹ ਵੈੜਾਂ ਬਿਲਕੁਲ ਨਹੀਂ ਮਨਾਉਂਦੀਆਂ। ਦੋਨਾਂ ਵੈੜਾਂ ਵਿੱਚੋਂ ਕੋਈ ਵੈੜ ਵੀ ਤੁਹਾਡੇ ਜੇਕਰ ਪਸੰਦ ਹੁੰਦੀ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਜੀ। ਬਾਕੀ ਦੁੱਧ ਦੀ ਡਿਫੈਂਡ ਆ ਉਹ ਵੀ ਕਾਫੀ ਵਧੀਆ ਹੁੰਦੀ ਇਹਨਾਂ ਵੈੜਾਂ ਦੀ। ਮੁੱਲ ਦੀ ਜੇਕਰ ਗੱਲ ਕਰੀਏ ਤੇ ਜਿਹੜੀ ਸੂਈ ਵੈੜ ਆ ਇੱਕ ਨੰਬਰ ਤੇ ਤੁਹਾਨੂੰ ਪਹਿਲਾਂ ਵਿਖਾਈ ਆ, ਮੁੱਲ ਭਾਵੇਂ 45 ਕਰ ਲਈ ਤਾਂ ਵੀ ਵਿਕਦੀ ਆ, 50 ਕਰ ਲਈ ਤਾਂ ਵੀ ਵਿਕਦੀ ਆ। ਵੈੜ ਬਹੁਤ ਜ਼ਿਆਦਾ ਚੰਗੀ ਜੇ, ਪਰ ਕੋਈ 45 50 ਨਹੀਂ ਕਰਨਾ। ਇਹ ਰੇਟ ਵੀ ਜੀ ਫਿਕਸ ਹੋਣਗੇ, 43,000 ਰੁਪਏ ਦੇ ਵਿੱਚ ਵੈੜ ਮਿਲੂਗੀ ਜੀ ਤੁਹਾਨੂੰ ਇਹ ਇੱਕ ਨੰਬਰ ਵਾਲੀ ਜਿਹੜੀ ਸੂਈ ਆ। ਫਿਕਸ ਰੇਟ ਦੇ ਵਿੱਚ 43,000 ਰੁਪਇਆ, ਬਸ ਛੋੜ ਹੀ ਹੈਗੀ ਜੀ ਵਿੱਚੋਂ। ਤੇ 2 ਨੰਬਰ ਵਾਲੀ ਜਿਹੜੀ ਤੁਹਾਨੂੰ ਵੈੜ ਵਿਖਾਈ ਆ ਗੱਭਣ, ਉਸ ਦਾ ਮੁੱਲ ਵੀ ਭਾਵੇਂ 45 42 ਜੋ ਮਰਜ਼ੀ ਕਰੀ ਜਾਈਏ, ਵੈੜ ਉਹ ਵੀ ਬਹੁਤ ਜ਼ਿਆਦਾ ਵਧੀਆ ਜੇ। ਉਹ ਤੁਹਾਨੂੰ ਸਿਰਫ 40,000 ਰੁਪਏ ਦੇ ਵਿੱਚ ਵੈੜ ਮਿਲੂਗੀ ਜੀ, ਵੱਡੀ ਵੈੜ ਜੋ ਵੀ। ਲਓ, ਬਾਕੀ ਜੇਕਰ ਕਿਸੇ ਵੀਰ ਦੇ ਵੀ ਇਹ ਵੈੜਾਂ ਪਸੰਦ ਆਉਂਦੀਆਂ ਵਾ, ਤੁਸੀਂ ਇੱਥੇ ਆਓ, ਜਿਹੜੀ ਸੂਈ ਵੈੜ ਹੈ ਉਹਦੀ ਚਵਾਈ ਕਰਕੇ ਲੈ ਕੇ ਜਾਓ ਤੇ ਜਿਹੜੀ ਗੱਭਣ ਵੈੜ ਆ ਉਹਦੀ ਆਪਣੀ ਪੂਰੀ ਤਸੱਲੀ ਕਰਕੇ ਪਾਸ ਕਰਕੇ ਫੇਰ ਲੈ ਕੇ ਜਾਓ ਜੀ। ਬਾਕੀ ਜੇਕਰ ਕਿਸੇ ਵੀਰ ਨੇ ਆਨਲਾਈਨ ਵੀ ਖਰੀਦਣੀਆਂ ਵਾ, ਉਹ ਆਪਣੀ ਥਣਾਂ ਦੀ ਤੇ ਸੀਲੀ ਦੀ ਪੂਰੀ ਗਰੰਟੀ ਹੋਏਗੀ ਜੀ। ਦੁੱਧ ਵੀ ਜੀ ਬਾਕੀ ਤੁਹਾਡਾ ਅੱਗੇ ਸੇਵਾ ਦਾ ਹੋਏਗਾ ਜੀ। ਲਓ ਜੀ, ਐਡਰੈਸ ਵੀ ਜੀ ਨੋਟ ਕਰ ਲਓ ਜੀ, ਪਿੰਡ ਹੈ ਆਪਣਾ ਗੱਗੜਭਾਣਾ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਵੀ ਨੋਟ ਕਰ ਲਓ ਜੀ, 9815580262। ਤੁਸੀਂ ਇਸ ਨੰਬਰ 'ਤੇ ਫੋਨ ਕਾਲ ਕਰਕੇ ਤੇ ਆਪਣੇ ਕੋਲੋਂ ਹੀ ਵੈੜਾਂ ਖਰੀਦ ਸਕਦੇ ਜੀ। ਬਹੁਤ ਹੀ ਜ਼ਿਆਦਾ ਚੰਗੀਆਂ ਜੇ ਵੈੜਾਂ ਦੋਨੋਂ, ਘਰ ਰੱਖਣ ਵਾਸਤੇ ਵੈੜਾਂ। ਆਪਣੇ ਕੋਲੋਂ ਵੀ ਜੀ ਹਰ ਵਕਤ ਇਸ ਤਰ੍ਹਾਂ ਦੀਆਂ ਸੱਜਰ ਸੂਈਆਂ ਵੈੜਾਂ ਮਿਲਦੀਆਂ ਜੇ ਤੇ ਗੱਭਣਾਂ ਤਿਆਰ ਵੈੜਾਂ ਮਿਲਦੀਆਂ ਜੇ। ਕੋਈ ਵੀਰ ਆਪਣੇ ਨਾਲ ਕਦੇ ਵੀ ਸੰਪਰਕ ਕਰਕੇ ਤੇ ਆਪਣੇ ਕੋਲੋਂ ਇਸ ਤਰ੍ਹਾਂ ਦੀਆਂ ਵੈੜਾਂ ਖਰੀਦ ਸਕਦਾ ਜੀ। ਪਹਿਲੇ ਨੰਬਰ ਦੀ ਜੋ ਵੈੜ ਉਹਦਾ ਬੱਚਾ ਵੀ ਤੁਸੀਂ ਚੈੱਕ ਕਰ ਸਕਦੇ ਫਿਰ ਤੋਂ, ਤੇ ਬਿਲਕੁਲ ਠੰਡੀ ਸੀਲ ਚੈੱਕ ਕਰ ਸਕਦੇ ਜੀ। ਤੁਹਾਨੂੰ ਥਣ ਫਿਰ ਤੋਂ ਚੈੱਕ ਕਰਾਈ ਨੇੜੇ ਤੋਂ ਜੀ, ਤੇ ਬਹੁਤ ਵਧੀਆ ਥਣ ਭਾਂਡੀ ਦੀ ਠੰਡੀ ਸੀਲ ਵਾ ਸਾਊ ਵੈੜ ਜੀ, ਚੈੱਕ ਕਰ ਸਕਦੇ ਜੀ। ਲਓ ਜੀ, ਦੇਖ ਸਕਦੇ ਜੀ। ਪੂਰੀ ਵੀਡੀਓ ਵੇਖਣ ਲਈ ਵੀਰ ਜੀ ਧੰਨਵਾਦ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਜੋ ਨਵੇਂ ਵੀਰ ਜੁੜੇ ਚੈਨਲ ਤੇ Shera dairy Farm ਤੇ, ਉਹ ਹੋਰ ਇਸ ਤਰ੍ਹਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਪਹਿਲਾਂ ਤੁਸੀਂ ਚੈਨਲ ਨੂੰ ਬਹੁਤ ਵਧੀਆ ਸਪੋਰਟ ਕਰ ਰਹੇ ਜੀ, ਇਸੇ ਤਰ੍ਹਾਂ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਆਪਾਂ ਰੋਜ਼ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਕੋਲ ਲੈ ਕੇ ਆਉਂਦੇ ਰਹੀਏ ਜੀ। ਮਿਲਦੇ ਹਾਂ ਜਲਦ ਕਿਸੇ ਨਵੀਂ ਵੀਡੀਓ ਨਾਲ ਜੀ। ਧੰਨਵਾਦ ਵੀਰ ਜੀ।